একটা পুকুর পাইলে আগে কি করবি পরিষ্কার আস্তে আস্তে আইটাবি এলে মাছ পাবি আগে আইতে একদম মাছ ਇਹਦੇ ਮਾਸੇ ਦੇ ਮਾਸੇ ਰਾਤ ਨੂੰ ਕਿਉਂ ਆ? ਰੋਣੇ ਦਾ ਕਰ ਰੋ। ਤੇਰੇ ਕੋਈ ਬੜਾ ਕਿੰਨਾ ਤਾਂ ਕਿੰਨਾ ਵੱਡਾ ਤਰ ਤੋੜਾ ਇੱਕ ਅਦੋਸ ਵੱਡਾ। ਮਾਸੇ ਜਿਆਦਾ ਸਬਸਕ੍ਰਾਈਬ ਕਰ। ਹਲਾਉ ਜਾ ਗਿਆ ਸੀ ਭਾਈ। ਐਡੀ ਡੱਕਾ ਲੇਗਾ। ਆਹ ਡੱਕਾ ਮਾਈਕਸ ਨਹੀਂ ਆਪੇ। ਇਹ ਵੀ ਤੇਰਾ ਕਿ ਬੋਰ ਮਾਦਸੇ। ਤੇ ਬੋਰ ਮਾਦਸੇ ਤੇ ਬੋਰ ਮਾਦਸੇ। ਸੁਹਣ। ਤੇ ਬੋਰ ਮਾਦਸੇ ਸੁਹਣ।

아, 그생하